ਇਹ ਟਰੱਕ ਵਾਲੇ ਨੇ ਬਿਨਾ ਪਿੱਛੇ ਵੇਖੇ bari ਖੋਲੀ ਜਿਹਨਾਂ ਨਾਲ ਬਾਰਿਸ਼ ਦਾ ਪੋਰੇ ਮੋਹ ਤੇ ਵਜੇ ਚਾਚਾ ਜੀ ਦੇ ਉਸ ਵਾਰ ਐਂਟੀ ਤੁੰ ਨੂੰ ਦੇਖੀ ਚਾਚਾ ਜੀ ਤੁੰ ਨੂੰ ਦੇਖ ਕੇ ਤੇ ਪਿੱਛੋਂ ਅੰਨੇ ਵਾਸ ਛੋਟੇ ਟਰੱਕ ਆਂਦੇ ਆ ਸਪੀਡਾਂ ਦੇ ਅੰਨੇ ਕੁੱਕੇ ਹੋਏ ਕੁੜੀ ਹੋਏ ਕੋਕ ਨਹੀਂ ਵੇਖਿਆ ਥੱਲੇ ਸੋਨ ਨਾ ਕੋ ਨਹੀਂ ਤੇ ਚੜਾ ਕੇ ਤੇ ਕੰਮ ਕਰਦੇ ਆ ਸਵੇਰੇ ਸਵੇਰੇ ਇੱਧਰ ਆਏ ਦੁੱਧ ਦੁੱਧ ਲੈ ਆਣਾ ਪਤਾ ਨਹੀਂ ਟਰੱਕ ਨੇ ਸੈਰ ਮਾਰ ਦਿੱਤੀ ਹੋਣੀ ਮੈਂ ਰੋਜ਼ਾਨਾ ਹੀ ਤਰ੍ਹਾਂ ਅੱਜ ਵੀ ਰੋਜ਼ ਦੁੱਧ ਲੈਣ ਲੈਣ ਗਏ ਸੀ ਦੁੱਧ ਲੈਣ ਜਾਣ ਤੋਂ ਬਾਅਦ ਏ ਟਰੱਕ ਲੈਨੇ ਬਿਨਾ ਪਿੱਛੇ ਵੇਖੇ ਬਾਰੀ ਖੋਲੀ ਜਿਹੜਾ ਨਾਲ ਬਾਰਿਸ਼ ਦਾ ਓਰੇ ਮੂੰਹ ਤੇ ਵੱਜੀ ਆ ਕਾਚਾ ਜੀ ਦੇ ਉਸ ਵਾਰ ਅੰਟੀ ਤੈਨੂੰ ਡੇਗੀ ਕਾਚਾ ਜੀ ਤੈਨੂੰ ਦੇਕੇ ਤੇ ਪਿੱਛੋਂ ਅੰਨੇ ਵਾਹ ਸਪੀਡਾਂ ਦੇ ਟਰੱਕ ਆਂਦਿਆ ਸਪੀਡਾਂ ਦੇ ਅੰਨੇ ਕੁੱਕੇ ਹੋਏ ਕੁੜੀ ਹੋਏ ਕੋਖਣੀ ਵੇਖਿਆ ਥੱਲੇ ਕੋਨਾ ਕੋਈ ਨਹੀਂ ਤੇ ਚੜਾ ਕੇ ਤੇ ਕੰਮ ਕਰ ਗਈ ਪੂਰਾ ਮੰਗ ਸਾਨੂੰ ਇਥੇ ਇਨਸਾਫ ਦਿੱਤਾ ਜਾਵੇ ਜੋ ਬੰਦਾ ਸਾਨੂੰ ਇਥੇ ਇਨਸਾਫ ਮਿਲਣਾ ਦੇਦਾ ਜੀ ਲੱਗਦਾ ਨਹੀਂ ਜੀ ਜਿਹੜਾ ਪ੍ਰਧਾਨ ਮੰਤਰੀ ਨੇ ਇੱਕ ਕਾਨੂੰਨ ਬਣਾਇਆ ਜੀ ਬਲੈਗਰ ਦੇ ਖਿਲਾਫ ਉਹ ਸਹੀ ਜੀ ਸਹੀ ਜੀ ਪਰ ਕੀ ਕਹਿਆ ਜੀ ਹੁਣ ਆਪਾਂ ਜੀ ਹੁਣ ਬਾਏ ਤੇ ਇਨਸਾਫ ਜੇ ਸਾਨੂੰ ਇਨਾ ਪ੍ਰਧਾਨ ਮੰਤਰੀਆਂ ਮੰਤਰੀਆਂ ਕੋਖ ਨਹੀਂ ਲੈਣਾ ਚਾਹੀਦਾ ਸਾਨੂੰ ਇਥੇ ਆਦਾ ਇਨਸਾਫ ਮਿਲੇ ਟਾਈਮ ਤੇ ਆਪਾਂ ਬੋਦੀ ਤੁਹਾਨੂੰ ਲੱਗਦੇ ਸੀ ਤੁਹਾਡੇ ਮੇਰੇ ਪਾਪਾ ਜੀ ਅੱਛਾ ਜੀ ਕਿ ਕਿੱਦਾਂ ਆਇਆ ਉਹ ਕਾਰ ਦਾ ਪਤਾ ਲੱਗਾ ਜੀ ਸਵੇਰੇ ਸਵੇਰੇ ਇੱਧਰ ਆਏ ਦੁੱਧ ਦੁੱਧ ਲੈਣ ਤੰਨੀ ਟਰੱਕ ਨੇ ਸੈਰ ਮਾਰ ਦਿੱਤੀ ਇਹ ਹੁਣ ਕਿੰਨੀ ਸਖਮਰ ਸੀ ਉਹਨਾਂ ਦੀ ਹੈ ਗਈ 50 ਸਾਲ 50 55 ਸਾਲ ਦੀ ਹੁਣ ਮੰਗ ਕੀ ਕਰਦੇ 50 ਮੰਗ ਐ ਹੋ ਕਰਦੇ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਦੁੱਧ ਲੈਣ ਆਇਥੇ ਹਾਂਜੀ ਐਕਸੀਡੈਂਟ ਹੋਇਆ ਜੀ ਇੱਥੇ ਦਾਣਾ ਮੰਡੀ ਦੇ ਕੋਲ ਜੀ ਉਹ ਟਰੱਕ ਗਏ ਸੀ ਇੱਕ ਟਰੱਕ ਨੇ ਵਾਰੀ ਖੋਲੀ ਦੇਣ ਗੈਲੀ ਨਾਲ ਤੇ ਦੂਸਰਾ ਉਹ ਅੱਗੇ ਜਾਣ ਲੱਗੇ ਤੇ ਦੂਸਰੇ ਨੇ ਤੇਜ਼ ਰਫ਼ਤਾਰੀ ਨਾਲ ਲਿਆ ਕੇ ਤੇ ਐਕਟਿਵਾ ਜਿਹੜਾ ਆਪਣਾ ਟਰੱਕ ਸੀਗਾ ਉਹਨਾਂ ਤੇ ਬਲਵਿੰਦਰ ਸਿੰਘ ਉਹਨਾਂ ਦੇ ਜੋ ਐਕਟਿਵਾ ਤੇ ਸਵਾਰ ਸੀ ਉਹਨਾਂ ਤੇ ਚੜਾ ਦਿੱਤਾ ਸਰ ਕਿੰਨੀ ਉਮਰ ਸੀ ਉਹਦੀ 47 ਸਾਲ ਟਰੱਕ ਡਰਾਈਵਰ ਜਿਹਦੇ ਨਾਲ ਐਕਸੀਡੈਂਟ ਹੋਇਆ ਉਹ ਹਰਾਸਾ ਚ ਹੈ ਜਾਂ ਕਿਤਾ ਹਾਲੇ ਕਰ ਰਹੇ ਜੀ ਬਾਕੀ ਪਹਿਲਾਂ ਡੈਡ ਬਡੀ ਚੁੱਕ ਲਈ ਹੈ ਬਾਕੀ ਕਾਰਵਾਈ ਕਰ ਰਹੇ ਆ। ਅਈ ਉਹ ਮੌਕੇ ਤੇ ਭੱਜ ਗਿਆ ਸਾਡ ਡਰਾਈਵਰ। ਹਾਂ ਜੀ ਬਾਕੀ ਤੁਹਾਨੂੰ ਬਾਈਟ ਜਿਹੜੀ ਸਾਡੇ ਸੀਨੀਅਰ ਅਫਸਰ ਦੇ ਦੇਣਗੇ। ਅਸੀਂ ਮੌਕੇ ਤੇ ਥੋੜੀ ਇਹ ਕਰ ਲਈਏ ਤਫਤੀਸ਼ ਕਰ। ਸਰ ਕੀ ਕਾਰਵਾਈ ਕੀਤੀ ਜਾ ਰਹੀ ਸਾਡੇ ਵੱਲੋਂ? ਕਾਰਵਾਈ ਪਰਚਾ ਦਰਜ ਕਰਾਂਗੇ।